ਦੋਸਤੋ, ਤੁਹਾਡੇ ਕੋਲੋਂ ਮੈਂ ਇੱਕ ਕੁਐਸਚਨ ਪੁੱਛਦਾ ਹਾਂ ਕਿ ਅੱਜ ਤੋਂ ਆਲਮੋਸਟ 100 ਸਾਲ ਪਹਿਲਾਂ ਮੋਟਰਸਾਈਕਲ ਦੀ ਜਗ੍ਹਾ ਲੋਕ ਬੈਲ ਗੱਡੀਆਂ ਯੂਜ਼ ਕਰਦੇ ਸਨ। ਉਸ ਟਾਈਮ ਤੇ ਜੇ ਤੁਸੀਂ ਇਦਾਂ ਦਾ ਬਿਜ਼ਨਸ ਸਟਾਰਟ ਕਰਦੇ ਜਾਂ ਤੁਹਾਨੂੰ ਕੋਈ ਇਦਾਂ ਦੇ ਬਿਜ਼ਨਸ ਵਿੱਚ ਇਨਵੈਸਟ ਕਰਨ ਦਾ ਮੌਕਾ ਮਿਲਦਾ ਜੋ ਬੈਲ ਗੱਡੀਆਂ ਨੂੰ ਤੇਜ਼ ਕਰਨ ਵਿੱਚ ਮਦਦ ਕਰੇ, ਜਾਂ ਫਿਰ ਆਪਸ਼ਨ 2 ਇਹ ਹੈ ਕਿ ਤੁਹਾਨੂੰ ਕਿਸੇ ਇਦਾਂ ਦੇ ਬਿਜ਼ਨਸ ਵਿੱਚ ਇਨਵੈਸਟ ਕਰਨ ਦਾ ਮੌਕਾ ਮਿਲੇ ਜੋ ਕੰਪਨੀ ਇੱਕ ਮਸ਼ੀਨ ਬਣਾ ਰਹੀ ਹੈ ਜਿਸ ਵਿੱਚ ਬਲਦਾਂ ਦੀ ਜ਼ਰੂਰਤ ਹੀ ਨਹੀਂ ਹੋਵੇਗੀ। ਉਸ ਮਸ਼ੀਨ ਨੂੰ ਅਸੀਂ ਮੋਟਰਸਾਈਕਲ ਬੋਲ ਦਿੰਦੇ ਹਾਂ, ਜੋ ਕੁਝ ਹੀ ਮਹੀਨਿਆਂ ਵਿੱਚ ਇੱਕ ਫੈਕਟਰੀ ਵਿੱਚ ਤਿਆਰ ਹੋ ਜਾਂਦੀ ਹੈ, ਜਿਸ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਉਸ ਨੂੰ ਸਸਤੇ ਪ੍ਰਾਈਸ ਤੇ ਖਰੀਦ ਸਕਣਗੇ। ਤਾਂ ਤੁਸੀਂ ਇਹਨਾਂ ਦੋਵਾਂ Companies ਵਿੱਚੋਂ ਕਿਸ ਵਿੱਚ ਇਨਵੈਸਟ ਕਰੋਗੇ? ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸੈਕਿੰਡ ਆਪਸ਼ਨ ਚੁਣਿਆ ਹੋਣਾ, ਪਰ ਮੇਰੇ ਹਿਸਾਬ ਨਾਲ ਇਸ ਦਾ ਰਾਈਟ ਆਨਸਰ ਇਹ ਹੈ ਕਿ ਦੋਵਾਂ ਵਿੱਚੋਂ ਕਿਸੇ ਵੀ ਕੰਪਨੀ ਵਿੱਚ ਇਨਵੈਸਟ ਨਹੀਂ ਕਰਨਾ ਚਾਹੀਦਾ। ਹੁਣ ਇਹ ਆਨਸਰ ਬਹੁਤ ਲੋਕਾਂ ਨੂੰ ਸ਼ੌਕਿੰਗ ਲੱਗੇਗਾ, ਪਰ ਸਮਾਰਟ ਇਨਵੈਸਟਰਸ ਜੋ ਸਟਾਕ ਮਾਰਕੀਟ ਵਿੱਚ ਕਾਫੀ ਐਕਸਪੀਰੀਅੰਸਡ ਹੁੰਦੇ ਹਨ, ਉਹ ਕਿੱਦਾਂ ਸੋਚਦੇ, ਇਸ ਚੀਜ਼ ਨੂੰ ਅਸੀਂ ਅੱਜ ਦੇ ਐਪੀਸੋਡ ਵਿੱਚ ਜਾਣਾਂਗੇ। Investor Punjab ਵੈਬ ਸੀਰੀਜ਼ ਦੇ ਅੱਜ ਦੇ ਐਪੀਸੋਡ ਵਿੱਚ ਤੁਸੀਂ ਜਾਣੋਗੇ ਕਿ ਤੁਸੀਂ ਸਟਾਕ ਮਾਰਕੀਟ ਤੋਂ ਐਕਚੁਅਲ ਵੈਲਥ ਕਿੱਦਾਂ ਕ੍ਰੀਏਟ ਕਰ ਸਕਦੇ ਹੋ ਅਤੇ ਉਸ ਲਈ ਤੁਹਾਨੂੰ ਕਿਸ ਟਾਈਪ ਦੀਆਂ Companies ਵਿੱਚ ਇਨਵੈਸਟ ਕਰਨਾ ਚਾਹੀਦਾ ਹੈ। ਕਿਉਂਕਿ ਮੇਰੇ ਇੱਕ ਫਰੈਂਡ ਕੋਲ ਵੋਡਾਫੋਨ ਦੇ ਬਹੁਤ ਸਾਰੇ ਸ਼ੇਅਰਸ ਸਨ, ਪਰ ਉਹ ਕਹਿ ਰਿਹਾ ਸੀ ਕਿ ਉਸ ਦੇ stocks ਤੋਂ ਉਸ ਨੂੰ ਕੋਈ ਖਾਸ ਪ੍ਰੋਫਿਟ ਨਹੀਂ ਮਿਲਿਆ, ਸਗੋਂ ਉਸ ਦੀ ਪ੍ਰਾਪਰਟੀ ਅਤੇ ਦੂਸਰੀ ਜਗ੍ਹਾ ਤੋਂ ਉਸ ਨੂੰ ਕਾਫੀ ਪੈਸੇ ਮਿਲ ਰਹੇ ਹਨ। ਇਸੇ ਲਈ ਅੱਜ ਮੈਂ ਇੰਟਰਸਟਿੰਗ ਟੌਪਿਕ ਦੇ ਉੱਤੇ ਡਿਸਕਸ਼ਨ ਕਰਨ ਵਾਲਾ ਹਾਂ। ਬਹੁਤ ਸਾਰੇ ਲੋਕ ਸਟਾਕ ਮਾਰਕੀਟ ਵਿੱਚ ਐਂਟਰ ਤਾਂ ਕਰ ਲੈਂਦੇ ਹਨ ਅਤੇ Long Term investing ਵੀ ਕਰਦੇ ਹਨ, ਪਰ ਗਲਤ ਟਾਈਪ ਦੇ stocks ਚੁਣ ਲੈਂਦੇ ਹਨ, ਜਿਸ ਨਾਲ ਉਹਨਾਂ ਨੂੰ ਲਾਸ ਹੀ ਹੁੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਸਟਾਕ ਮਾਰਕੀਟ ਵਿੱਚ ਬਹੁਤ ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ stocks ਹੁੰਦੇ ਹਨ, ਯਾਨੀ ਕਿ Companies ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਹਨ, ਕਿਉਂਕਿ Companies ਆਪਣੇ ਲਾਈਫ ਸਾਈਕਲ ਦੇ ਅਲੱਗ-ਅਲੱਗ ਸਟੇਜ ਤੇ ਹੁੰਦੀਆਂ ਹਨ। ਇਸ ਲਈ ਉਹਨਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਰਿਸਕ ਵੀ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ 6 ਟਾਈਪ ਦੇ stocks ਬਾਰੇ ਡਿਸਕਸ ਕਰਾਂਗੇ। ਦੋਸਤੋ, ਸਟਾਕ ਮਾਰਕੀਟ ਵਿੱਚ ਸਿਰਫ 6 ਤਰ੍ਹਾਂ ਦੇ stocks ਹੀ ਨਹੀਂ ਹੁੰਦੇ, ਹੋਰ ਵੀ ਹੁੰਦੇ ਹਨ, ਪਰ ਇਹ ਕਾਮਨ stocks ਨੇ ਜਿੱਥੇ ਲੋਕ ਜ਼ਿਆਦਾਤਰ ਇਨਵੈਸਟ ਕਰਦੇ ਨੇ। ਪਰ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹ ਕਿਸ ਤਰ੍ਹਾਂ ਦੇ ਸਟਾਕ ਵਿੱਚ ਇਨਵੈਸਟ ਕਰ ਰਹੇ ਨੇ ਅਤੇ ਉਸ ਤੋਂ ਉਹ ਕੀ ਐਕਸਪੈਕਟ ਕਰ ਸਕਦੇ ਨੇ। ਸਭ ਤੋਂ ਪਹਿਲੇ ਟਾਈਪ ਦੀ Companies ਹੁੰਦੀ ਹੈ ਇਮਰਜਿੰਗ Companies, ਯਾਨੀ ਇੱਦਾਂ ਦੀਆਂ Companies ਜੋ ਕਾਫੀ ਰੀਸੈਂਟਲੀ ਸ਼ੁਰੂ ਹੋਈਆਂ ਹੁੰਦੀਆਂ ਨੇ ਅਤੇ ਇੱਕਦਮ ਸ਼ੁਰੂਆਤ ਦੀ ਸਟੇਜ ਤੇ ਨੇ। ਇੱਦਾਂ ਦੀ Companies ਦਾ ਯੂਜੂਅਲੀ ਕੋਈ ਪ੍ਰੋਫਿਟ ਹੁੰਦਾ ਹੀ ਨਹੀਂ, ਜਾਂ ਫਿਰ ਜੇ ਹੁੰਦਾ ਹੈ ਤਾਂ ਬਹੁਤ ਛੋਟਾ ਹੁੰਦਾ ਹੈ। ਅਕਸਰ ਇਹਨਾਂ ਦਾ ਉਸੇ ਸਟੇਜ ਤੇ IPO ਨਿਕਲ ਜਾਂਦਾ ਹੈ। ਜੋ ਲੋਕ IPO ਵਿੱਚ ਇਨਵੈਸਟ ਕਰਦੇ ਹਨ, ਉਹ ਸਿਰਫ ਹਾਈਪ ਜਾਂ ਪਰਸੀਵ ਪੋਟੈਂਸ਼ੀਅਲ ਦੀ ਵਜ੍ਹਾ ਨਾਲ ਉਸ ਵਿੱਚ ਇਨਵੈਸਟ ਕਰਦੇ ਨੇ। ਬਿਜ਼ਨਸ ਸਾਈਕਲ ਦੇ ਗ੍ਰਾਫ ਵਿੱਚ ਇਹ ਕੰਪਨੀ ਇਸ ਪਹਿਲੇ ਵਾਲੇ ਸੈਕਸ਼ਨ ਵਿੱਚ ਆਉਂਦੀ ਹੈ, ਕਿਉਂਕਿ ਇਹਨਾਂ ਦੀ ਸੇਲਸ ਪਿਕਅਪ ਕਰਨ ਵਾਲੀ ਹੁੰਦੀ ਹੈ। ਪਰ ਜਦੋਂ ਵੀ ਕੋਈ ਕੰਪਨੀ ਕਿਸੇ ਨਿਊ ਇੰਡਸਟਰੀ ਵਿੱਚ ਐਂਟਰ ਕਰਦੀ ਹੈ ਜਿਸ ਵਿੱਚ ਚੰਗੀ ਗਰੋਥ ਓਪਰਚੁਨਿਟੀ ਹੁੰਦੀ ਹੈ, ਤਾਂ ਬਹੁਤ ਸਾਰੇ ਕੰਪੀਟੀਟਰਸ ਉਸ ਵਿੱਚ ਜਲਦੀ ਐਂਟਰ ਕਰਦੇ ਨੇ। ਜਿੱਦਾਂ ਕੁਝ ਸਾਲ ਪਹਿਲਾਂ ਸਿਰਫ ਟੈਸਲਾ ਇਲੈਕਟ੍ਰਿਕ ਕਾਰਸ ਬਣਾਉਂਦੀ ਸੀ, ਪਰ ਹੁਣ ਆਲਮੋਸਟ ਸਾਰੀਆਂ ਕਾਰ Companies ਇੱਦਾਂ ਕਰ ਰਹੀਆਂ ਨੇ। ਇੱਦਾਂ ਦੇ ਇਮਰਜਿੰਗ ਸਟੇਜ ਤੇ ਸਿਰਫ ਤੇ ਸਿਰਫ ਵੈਂਚਰ ਕੈਪੀਟਲਿਸਟ ਇਨਵੈਸਟ ਕਰਦੇ ਹਨ, ਜਿਨ੍ਹਾਂ ਕੋਲ ਪਹਿਲਾਂ ਹੀ ਬਹੁਤ ਸਾਰੀ ਵੈਲਥ ਹੁੰਦੀ ਹੈ ਅਤੇ ਉਹ ਹੋਰ ਜ਼ਿਆਦਾ ਰਿਸਕ ਲੈ ਸਕਦੇ ਹਨ। ਇੱਕ ਚੀਜ਼ ਸਾਨੂੰ ਸਮਝਣੀ ਬਹੁਤ ਜ਼ਰੂਰੀ ਹੈ ਕਿ ਹਰ 10 ਨਵੀਆਂ ਕੰਪਨੀਆਂ ਵਿੱਚੋਂ 9 ਕੰਪਨੀਆਂ ਫੇਲ ਹੋ ਜਾਂਦੀਆਂ ਹਨ, ਉਹ ਵੀ ਸਿਰਫ ਸ਼ੁਰੂਆਤ ਦੇ 5-10 ਸਾਲ ਦੇ ਅੰਦਰ ਹੀ। ਉਹ VC ਅਤੇ ਐਂਜਲ ਇਨਵੈਸਟਰਸ ਇੱਕੇ ਵਾਰ ਹੀ ਇੱਦਾਂ ਦੀਆਂ 10, 20 ਜਾਂ 50 Companies ਵਿੱਚ ਸਾਲ ਭਰ ਵਿੱਚ ਇਨਵੈਸਟ ਕਰ ਦਿੰਦੇ ਹਨ। ਇੰਨੀਆਂ ਸਾਰੀਆਂ Companies ਵਿੱਚੋਂ 2-4 Companies ਸਕਸੈਸਫੁਲ ਹੋ ਜਾਂਦੀਆਂ ਨੇ, ਜਿਸ ਤੋਂ ਉਹਨਾਂ ਨੂੰ ਬਹੁਤ ਵੱਡਾ ਪ੍ਰੋਫਿਟ ਮਿਲ ਜਾਂਦਾ ਹੈ। ਪਰ ਜੇ ਤੁਸੀਂ ਕੋਈ ਗਿਣੀ ਚੁਣੀ ਇਮਰਜਿੰਗ Companies ਵਿੱਚ ਇਨਵੈਸਟ ਕਰ ਰਹੇ ਹੋ ਅਤੇ ਤੁਸੀਂ ਚੰਗੀ ਤਰ੍ਹਾਂ ਨਾਲ ਡਾਈਵਰਸਿਫਾਈ ਨਹੀਂ ਕੀਤਾ ਹੈ, ਤਾਂ ਤੁਸੀਂ ਬਹੁਤ ਵੱਡਾ ਰਿਸਕ ਲੈ ਰਹੇ ਹੋ, ਕਿਉਂਕਿ ਜੋ Companies ਫੇਲ ਹੋ ਜਾਂਦੀਆਂ ਨੇ, ਉਹਨਾਂ ਦੇ ਸਟਾਕਸ ਪੈਨੀ ਸਟਾਕਸ ਬਣ ਜਾਂਦੇ ਨੇ। ਇਹ ਸਾਡੀ ਅੱਜ ਦੀ ਦੂਸਰੀ ਕੈਟਾਗਰੀ ਹੈ। ਇਹ ਉਹ ਸਟਾਕਸ ਹਨ ਜਿਨ੍ਹਾਂ ਨੂੰ ਅਸੀਂ ਉਮੀਦ ਵਾਲੇ ਸਟਾਕਸ ਕਹਿ ਸਕਦੇ ਹਾਂ, ਯਾਨੀ ਜਿਨ੍ਹਾਂ ਦਾ ਪ੍ਰਾਈਸ ਕ੍ਰੈਸ਼ ਹੋਇਆ ਹੁੰਦਾ ਹੈ। ਮਤਲਬ ਜਦੋਂ IPO ਆਉਂਦਾ ਹੈ ਤਾਂ ਲੋਕ ਹੌਟ ਅਤੇ ਟ੍ਰੈਂਡਿੰਗ ਸੈਕਟਰ ਸਮਝ ਕੇ ਇਸ ਵਿੱਚ ਇਨਵੈਸਟ ਕਰ ਦਿੰਦੇ ਹਨ, ਪਰ ਉਸ ਤੋਂ ਬਾਅਦ ਜਦੋਂ ਕੰਪੀਟੀਸ਼ਨ ਸੀਰੀਅਸ ਹੁੰਦਾ ਹੈ ਜਾਂ ਉਹ ਕੰਪਨੀ ਕੰਟੀਨਿਊਸਲੀ ਆਪਣੇ ਬਿਜ਼ਨਸ ਵਿੱਚ ਅਰਨ ਨਹੀਂ ਕਰ ਪਾਉਂਦੀ ਅਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਪ੍ਰੋਫਿਟ ਕਿੱਦਾਂ ਕਮਾਉਣਗੇ, ਇਸੇ ਕਰਕੇ ਹੌਲੀ-ਹੌਲੀ ਉਹਨਾਂ ਦਾ ਸ਼ੇਅਰ ਪ੍ਰਾਈਸ ਡਿੱਗਦਾ ਰਹਿੰਦਾ ਹੈ। ਇੱਕ ਟਾਈਮ ਇੱਦਾਂ ਦਾ ਆਉਂਦਾ ਹੈ ਕਿ ਉਹਨਾਂ ਦਾ ਸ਼ੇਅਰ ਪ੍ਰਾਈਸ ਪਹਿਲਾਂ ਹਜ਼ਾਰਾਂ ਰੁਪਏ ਦਾ ਸੀ, ਪਰ ਹੁਣ ਉਹ ਸਿਰਫ 2 ਜਾਂ 5 ਰੁਪਏ ਦਾ ਰਹਿ ਜਾਂਦਾ ਹੈ। ਸਾਰੇ ਲੋਕ ਇਹਨਾਂ ਨੂੰ ਲੋਟਰੀ ਟਿਕਟ ਸਮਝ ਕੇ ਖਰੀਦ ਲੈਂਦੇ ਹਨ। ਜੇ ਇਹ ਸਕਸੈਸਫੁਲ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਬਹੁਤ ਵੱਡਾ ਪ੍ਰੋਫਿਟ ਮਿਲੇਗਾ, ਪਰ ਇੱਦਾਂ ਬਹੁਤ ਘੱਟ ਹੀ ਹੁੰਦਾ ਹੈ। ਇਹਨਾਂ ਸਟਾਕਸ ਨੂੰ ਇਨਵੈਸਟਮੈਂਟ ਦੀ ਦੁਨੀਆ ਵਿੱਚ ਟਰਨ ਅਰਾਊਂਡ ਸਟਾਕਸ ਕਹਿੰਦੇ ਹਨ, ਕਿਉਂਕਿ ਇਹਨਾਂ Companies ਨੂੰ ਸਕਸੈਸਫੁਲ ਹੋਣ ਲਈ ਬਹੁਤ ਵੱਡਾ ਡਰਾਸਟਿਕ ਚੇਂਜ ਕਰਨਾ ਪੈਂਦਾ ਹੈ, ਜਿੱਦਾਂ ਮੈਨੇਜਮੈਂਟ ਨੂੰ ਹੀ ਚੇਂਜ ਕਰਨਾ ਜਾਂ ਬਿਜ਼ਨਸ ਮਾਡਲ ਨੂੰ ਬਦਲ ਦੇਣਾ, ਫਿਰ ਜਾ ਕੇ ਇਹਨਾਂ Companies ਨੂੰ ਸਕਸੈਸ ਮਿਲੇਗੀ। ਨਹੀਂ ਤਾਂ ਯੂਜੂਅਲੀ ਇਹ ਪੈਨੀ ਸਟਾਕਸ ਹਮੇਸ਼ਾ ਕ੍ਰੈਸ਼ ਹੁੰਦੇ ਰਹਿੰਦੇ ਹਨ। ਇਸੇ ਲਈ ਵਾਰਨ ਬਫੇਟ ਇਹ ਕਹਿੰਦੇ ਹਨ, "Both our operating and investment experience made us to conclude that turnaround seldom turn." ਪਰ ਜੋ ਰੇਅਰ Companies ਸਕਸੈਸਫੁਲ ਹੋ ਜਾਂਦੀਆਂ ਹਨ, ਤਾਂ ਉਹ ਇਸ ਚਾਰਟ ਦੇ ਹਾਈ ਗਰੋਥ ਸਟੇਜ ਤੇ ਪਹੁੰਚ ਜਾਂਦੀਆਂ ਨੇ, ਜੋ ਸਾਡੀ ਅੱਜ ਦੀ ਤੀਸਰੀ ਕੈਟਾਗਰੀ ਹੈ। ਇਹਨਾਂ ਨੂੰ ਅਸੀਂ ਫਾਸਟ ਗਰੋਅਰਸ ਜਾਂ ਫਿਰ ਮਲਟੀ ਬੈਗਰ ਸਟਾਕਸ ਕਹਿੰਦੇ ਹਾਂ, ਕਿਉਂਕਿ ਹੁਣ ਇਹ ਘੱਟ ਟਾਈਮ ਵਿੱਚ, ਯਾਨੀ ਕੁਝ ਹੀ ਸਾਲਾਂ ਵਿੱਚ ਤੁਹਾਨੂੰ 10-20 ਗੁਣਾ ਜਾਂ ਫਿਰ 100 ਗੁਣਾ ਰਿਟਰਨ ਵੀ ਦੇ ਸਕਦੀ ਹੈ। ਪਰ ਜਿਸ ਤਰ੍ਹਾਂ ਅਸੀਂ ਪਹਿਲਾਂ ਡਿਸਕਸ ਕੀਤਾ ਸੀ, ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਇਹਨਾਂ ਨੂੰ ਲੱਭਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ, ਕਿਉਂਕਿ ਇੱਕ ਹੀ ਸੈਕਟਰ ਵਿੱਚ ਤੁਹਾਨੂੰ ਇਕੱਠੀਆਂ 8-10 Companies ਆਪਸ ਵਿੱਚ ਕੰਪੀਟ ਕਰਦੀਆਂ ਹੋਈਆਂ ਦਿਖ ਜਾਣਗੀਆਂ ਅਤੇ ਉਹਨਾਂ ਸਾਰੀਆਂ Companies ਵਿੱਚੋਂ ਕਿਹੜੀ ਕੰਪਨੀ ਫਿਊਚਰ ਵਿੱਚ ਸਕਸੈਸਫੁਲ ਹੋਵੇਗੀ, ਇਹ ਪਤਾ ਲਗਾਉਣਾ ਥੋੜ੍ਹਾ ਔਖਾ ਹੈ। ਇਸ ਲਈ ਇਹ ਇਨਵੈਸਟਮੈਂਟ ਘੱਟ ਅਤੇ ਗੈਂਬਲਿੰਗ ਜ਼ਿਆਦਾ ਹੁੰਦਾ ਹੈ। ਇਸੇ ਕਾਰਨ ਜੋ ਸਮਾਰਟ ਅਤੇ ਬੁੱਧੀਮਾਨ ਇਨਵੈਸਟਰਸ ਹੁੰਦੇ ਨੇ, ਉਹ ਇੱਦਾਂ ਦੇ ਸੈਕਟਰ ਤੋਂ ਹਮੇਸ਼ਾ ਦੂਰ ਰਹਿੰਦੇ ਨੇ। ਪਰ ਜਦੋਂ ਇੱਕ ਕਲੀਨ ਵਿਨਰ ਦਿਖਣ ਲੱਗ ਜਾਂਦਾ ਹੈ, ਉਦੋਂ ਉਹ ਇਸ ਸੈਕਟਰ ਵਿੱਚ ਐਂਟਰ ਕਰਦੇ ਨੇ, ਜਿਸ ਨੂੰ ਅਸੀਂ ਲਾਸਟ ਪੁਆਇੰਟ ਵਿੱਚ ਕਾਫੀ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਤੋਂ ਬਾਅਦ ਚੌਥੀ ਕੈਟਾਗਰੀ ਇਹ ਹੈ, ਬੋਰਿੰਗ ਬਲੂ ਚਿਪ Companies, ਯਾਨੀ ਇੱਦਾਂ ਦੀਆਂ Companies ਜੋ ਬਹੁਤ ਹੀ ਸਲੋਲੀ ਗਰੋ ਹੁੰਦੀਆਂ ਹਨ, ਪਰ ਕਾਫੀ ਸਟੇਬਲ ਅਤੇ ਸੇਫ ਹੁੰਦੀਆਂ ਹਨ, ਜਿਵੇਂ ਹਿੰਦੁਸਤਾਨ ਯੂਨੀਲੀਵਰ। ਇਹ ਸਟਾਕ ਪਿਛਲੇ 20-22 ਸਾਲਾਂ ਵਿੱਚ ਸਿਰਫ ਤੇ ਸਿਰਫ 8 ਗੁਣਾ ਉੱਪਰ ਗਿਆ ਹੈ, ਜੋ ਸਿਰਫ 10% ਦਾ ਕੰਪਾਊਂਡਡ ਰਿਟਰਨ ਹੁੰਦਾ ਹੈ। ਜਾਂ ਫਿਰ ਜੇ ਤੁਸੀਂ ਅਮਰੀਕਨ Companies ਦੀ ਗੱਲ ਕਰੋ ਤਾਂ ਪ੍ਰੋਕਟਰ ਐਂਡ ਗੈਂਬਲ ਇੱਕ ਐਗਜ਼ਾਮਪਲ ਹੈ, ਜੋ ਪਿਛਲੇ 50-60 ਸਾਲਾਂ ਤੋਂ ਕੰਟੀਨਿਊਸਲੀ ਇੱਕ ਕੰਸਟੈਂਟ ਰੇਟ ਨਾਲ ਗਰੋ ਹੁੰਦੀ ਆ ਰਹੀ ਹੈ। ਇਸ ਦੇ ਨਾਲ ਇਹ ਇੱਕ ਰੈਗੂਲਰ ਡਿਵੀਡੈਂਡ ਵੀ ਦੇ ਰਹੀ ਹੈ। ਇੱਦਾਂ ਦੇ ਸਟਾਕਸ ਨਾਲ ਤੁਸੀਂ ਮਲਟੀ ਬੈਗਰ ਪ੍ਰੋਫਿਟਸ ਤਾਂ ਨਹੀਂ ਕਮਾ ਸਕਦੇ, ਪਰ Long Term ਵਿੱਚ ਤੁਹਾਡੀ ਕੈਪੀਟਲ ਸੇਫ ਰਹੇਗੀ ਅਤੇ ਉਹ ਇੱਕ ਚੰਗੇ ਰੇਟ ਨਾਲ ਗਰੋ ਹੁੰਦੀ ਰਹੇਗੀ। ਜੋ ਲੋਕ ਰਿਟਾਇਰ ਹੁੰਦੇ ਹਨ ਜਾਂ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਅਮਾਉਂਟ ਇਨਵੈਸਟ ਕਰਨਾ ਹੈ, ਜਿਸ ਦੇ ਬਦਲੇ ਉਹਨਾਂ ਨੂੰ ਇੱਕ ਰੈਗੂਲਰ ਇਨਕਮ ਚਾਹੀਦੀ ਹੈ, ਤਾਂ ਉਹ ਇੱਦਾਂ ਦੀਆਂ Companies ਚੁਣ ਸਕਦੇ ਹਨ। ਫਿਫਥ ਕੈਟਾਗਰੀ ਵਿੱਚ ਜੋ Companies ਆਉਂਦੀਆਂ ਨੇ, ਉਹ ਡਿਕਲਾਈਨਿੰਗ ਫੇਸ ਵਿੱਚ ਹੁੰਦੀਆਂ ਹਨ, ਯਾਨੀ ਕਿ ਇੱਕ ਜ਼ਮਾਨੇ ਵਿੱਚ ਇਹ ਇੱਕ ਹਾਈ ਗਰੋਥ ਸਟਾਕ ਹੁੰਦਾ ਹੈ ਅਤੇ ਇਹਨਾਂ ਦੇ ਪ੍ਰੋਡਕਟਸ ਬਹੁਤ ਸੈਲ ਹੋ ਰਹੇ ਹੁੰਦੇ ਨੇ, ਪਰ ਹੁਣ ਹੌਲੀ-ਹੌਲੀ ਕਰਕੇ ਉਹਨਾਂ ਦੀ ਡਿਮਾਂਡ ਡਿੱਗਦੀ ਜਾ ਰਹੀ ਹੈ, ਜਿਸ ਕਰਕੇ ਉਹਨਾਂ ਦਾ ਪ੍ਰੋਫਿਟ ਥੱਲੇ ਜਾਂਦਾ ਹੈ ਅਤੇ ਅਲਟੀਮੇਟਲੀ ਉਹਨਾਂ ਦਾ ਸ਼ੇਅਰ ਪ੍ਰਾਈਸ ਵੀ ਨੀਚੇ ਡਿੱਗਦਾ ਰਹਿੰਦਾ ਹੈ। ਜਿੱਦਾਂ ਸਾਰੀਆਂ ਆਇਲ ਅਤੇ ਪੈਟਰੋਲੀਅਮ Companies, ਜਿੱਦਾਂ ONGC ਜਾਂ ਕੋਲ, ਜਾਂ ਫਿਰ ਪੁਰਾਣੇ ਜ਼ਮਾਨੇ ਦੀਆਂ ਟੈਕਨੋਲੋਜੀ Companies ਜੋ ਇਨੋਵੇਟ ਨਹੀਂ ਕਰਦੀਆਂ, ਜਿੱਦਾਂ ਜ਼ੀਰੋਕਸ ਜਾਂ ਕੋਡਕ ਵਗੈਰਾ। ਸਭ ਤੋਂ ਬੈਸਟ Companies ਉਹ ਹੁੰਦੀਆਂ ਨੇ ਜੋ ਹਮੇਸ਼ਾ ਨਿਊ ਪ੍ਰੋਡਕਟਸ ਅਤੇ ਨਿਊ ਮਾਰਕੀਟ ਵਿੱਚ ਐਂਟਰ ਕਰਦੀਆਂ ਰਹਿੰਦੀਆਂ ਹਨ। ਜਿੱਦਾਂ ਐਗਜ਼ਾਮਪਲ ਲਈ 1980 ਵਿੱਚ ਟਾਈਟਨ ਕੰਪਨੀ ਸਿਰਫ ਵਾਚ ਸੈਲ ਕਰਦੀ ਸੀ, ਪਰ ਜਦੋਂ ਮਾਰਕੀਟ ਚੇਂਜ ਹੋਣ ਲੱਗਾ ਅਤੇ ਕੰਪਿਊਟਰਸ ਤੇ ਮੋਬਾਈਲ ਆਉਣ ਲੱਗੇ, ਤਾਂ ਉਹਨਾਂ ਨੇ ਛੇਤੀ ਹੀ ਆਇਡੈਂਟੀਫਾਈ ਕਰ ਲਿਆ ਕਿ ਫਿਊਚਰ ਵਿੱਚ ਸ਼ਾਇਦ ਹੀ ਵਾਚ ਦੀ ਇੰਨੀ ਜ਼ਰੂਰਤ ਹੋਵੇਗੀ। ਇਸ ਲਈ ਇਹਨਾਂ ਨੇ ਦੂਸਰੇ ਬਿਜ਼ਨਸ ਵਿੱਚ ਡਾਈਵਰਸੀਫਾਈ ਕਰਨਾ ਸ਼ੁਰੂ ਕਰ ਦਿੱਤਾ ਅਤੇ ਹੁਣ ਟਾਈਟਨ ਕੰਪਨੀ ਦਾ 80% ਪ੍ਰੋਫਿਟ ਜਵੈਲਰੀ ਬਿਜ਼ਨਸ ਤੋਂ ਆਉਂਦਾ ਹੈ। ਜਦੋਂ ਰਾਕੇਸ਼ ਝੁਨਝੁਨਵਾਲਾ ਨੇ ਇਹ ਚੀਜ਼ ਨੋਟਿਸ ਕੀਤੀ ਕਿ ਮੈਨੇਜਮੈਂਟ ਕਿੱਦਾਂ ਕੰਪਨੀ ਨੂੰ ਗਰੋ ਕਰਨ ਲਈ ਫੋਕਸਡ ਹੈ ਅਤੇ ਉਹ ਉਸ ਲਈ ਕੀ ਕੀ ਸਟੈਪਸ ਲੈ ਰਹੇ ਹਨ, ਤਾਂ ਉਹਨਾਂ ਨੇ ਇਸ ਵਿੱਚ ਬਹੁਤ ਵੱਡਾ ਅਮਾਉਂਟ ਇਨਵੈਸਟ ਕਰ ਦਿੱਤਾ, ਕਿਉਂਕਿ ਗੋਲਡ ਅਤੇ ਜਵੈਲਰੀ ਇੱਕ ਇੱਦਾਂ ਦਾ ਬਿਜ਼ਨਸ ਹੈ ਜੋ ਇੰਡੀਆ ਵਿੱਚ ਸ਼ਾਇਦ ਹੀ ਕਦੀ ਆਊਟ ਆਫ ਫੈਸ਼ਨ ਹੋਵੇਗਾ, ਜਾਂ ਫਿਰ ਇਹ ਚੀਜ਼ ਤੁਹਾਨੂੰ ਬਹੁਤ ਸਾਰੀ US Companies ਵਿੱਚ ਵੀ ਦੇਖਣ ਨੂੰ ਮਿਲੇਗੀ। ਜਦੋਂ ਐਪਲ ਕੰਪਨੀ ਸਟਾਰਟ ਹੋਈ ਤਾਂ ਇਹ ਸ਼ੁਰੂਆਤ ਵਿੱਚ ਸਿਰਫ ਕੰਪਿਊਟਰ ਬਣਾਉਂਦੀ ਸੀ। ਫਿਰ ਇਹਨਾਂ ਨੇ ਆਈਪੈਡ ਲਾਂਚ ਕੀਤਾ। ਫਿਰ ਜਦੋਂ ਮੋਬਾਈਲ ਫੋਨ ਦਾ ਜ਼ਮਾਨਾ ਆ ਗਿਆ ਅਤੇ ਹਰ ਇਨਸਾਨ ਕੋਲ ਮੋਬਾਈਲ ਫੋਨ ਦਿਖਣ ਲੱਗਾ, ਤਾਂ ਇਹਨਾਂ ਨੇ ਆਈਫੋਨ ਲਾਂਚ ਕਰ ਦਿੱਤਾ। ਮੋਬਾਈਲ ਫੋਨ ਇੰਡਸਟਰੀ ਵਿੱਚ ਇਹਨਾਂ ਨੇ ਸਭ ਤੋਂ ਲੇਟ ਐਂਟਰੀ ਕੀਤੀ ਸੀ, ਪਰ ਫਿਰ ਵੀ ਅੱਜ ਇਹ ਦੁਨੀਆ ਦੀ ਸਭ ਤੋਂ ਵੱਡੀ ਮੋਬਾਈਲ ਕੰਪਨੀ ਹੈ। ਜਿੱਦਾਂ ਹੀ ਇਹਨਾਂ ਦੇ ਪ੍ਰੋਡਕਟ ਦੀ ਡਿਮਾਂਡ ਡਿੱਗਣ ਲੱਗਦੀ, ਤਾਂ ਇਹ ਕਿਸੇ ਨਿਊ ਇਮਰਜਿੰਗ ਇੰਡਸਟਰੀ ਵਿੱਚ ਐਂਟਰ ਕਰਦੇ ਅਤੇ ਡਿਕਲਾਈਨਿੰਗ ਕੰਪਨੀ ਦੇ ਬਦਲੇ ਫਿਰ ਤੋਂ ਇੱਕ ਇਮਰਜਿੰਗ ਕੰਪਨੀ ਬਣ ਜਾਂਦੀ। ਜਦੋਂ ਇਹ ਕੋਈ ਨਿਊ ਪ੍ਰੋਡਕਟ ਲਾਂਚ ਕਰਦੀ ਹੈ, ਤਾਂ ਇਹ ਆਪਣੇ ਬ੍ਰਾਂਡ ਇਮੇਜ ਅਤੇ ਕੁਆਲਿਟੀ ਦੇ ਨਾਲ ਆਉਂਦੀ ਹੈ, ਜਿਸ ਨਾਲ ਇਹ ਹਮੇਸ਼ਾ ਆਪਣੇ ਕਸਟਮਰਸ ਨੂੰ ਸੈਟੀਸਫਾਈ ਰੱਖਦੀ ਹੈ। ਇਸ ਕੰਪਨੀ ਦੀ ਇਸ ਸਟ੍ਰੈਟਜੀ ਨੂੰ ਵੇਖ ਕੇ ਵਾਰਨ ਬਫੇਟ ਨੇ ਇਸ ਵਿੱਚ ਬਹੁਤ ਜ਼ਿਆਦਾ ਅਮਾਉਂਟ ਇਨਵੈਸਟ ਕੀਤਾ। ਇੰਨਾ ਅਮਾਉਂਟ ਵਾਰਨ ਬਫੇਟ ਨੇ ਸ਼ਾਇਦ ਕਿਸੇ ਵੀ ਕੰਪਨੀ ਵਿੱਚ ਇਨਵੈਸਟ ਨਹੀਂ ਕੀਤਾ ਸੀ, ਕਿਉਂਕਿ ਅੱਜ ਵਾਰਨ ਬਫੇਟ ਦੀ ਕੰਪਨੀ ਬਰਕਸ਼ਾਇਰ ਹੈਥਵੇਸ ਦੀ ਆਲਮੋਸਟ 50% ਵੈਲਥ ਇਸੇ ਹੀ ਇੱਕ ਐਪਲ ਕੰਪਨੀ ਵਿੱਚ ਹੈ। ਜਾਂ ਫਿਰ ਜੇ ਤੁਸੀਂ ਗੂਗਲ ਕੰਪਨੀ ਨੂੰ ਵੇਖੋਗੇ, ਤਾਂ ਪਹਿਲਾਂ ਇਹ ਸਿਰਫ ਇੱਕ ਸਰਚ ਇੰਜਨ ਸੀ, ਪਰ ਜਦੋਂ ਮੋਬਾਈਲ ਫੋਨ ਮਾਰਕੀਟ ਗਰੋ ਹੋਇਆ ਤਾਂ ਇਹਨਾਂ ਨੇ ਐਂਡਰੋਇਡ ਨੂੰ ਪਰਚੇਸ ਕੀਤਾ ਅਤੇ ਹੁਣ ਮੈਜੋਰਿਟੀ ਫੋਨਸ ਵਿੱਚ ਗੂਗਲ ਦਾ ਆਪਰੇਟਿੰਗ ਸੌਫਟਵੇਅਰ ਐਂਡਰੋਇਡ ਹੁੰਦਾ ਹੈ। ਜਦੋਂ ਲੋਕ ਜ਼ਿਆਦਾ ਵੀਡੀਓਜ਼ ਕੰਜ਼ਿਊਮ ਕਰਨ ਲੱਗੇ, ਤਾਂ ਇਹਨਾਂ ਨੇ YouTube ਨੂੰ ਅਕਵਾਇਰ ਕਰ ਲਿਆ ਅਤੇ ਹੁਣ ਇਹਨਾਂ ਨੇ ਡਾਈਵਰਸੀਫਾਈ ਕਰਦੇ ਕਰਦੇ Google Maps, Google Mail, Google Chrome, Google Cloud ਅਤੇ ਇੱਦਾਂ ਦੇ ਬਹੁਤ ਸਾਰੇ ਪ੍ਰੋਡਕਟਸ ਲਾਂਚ ਕੀਤੇ ਹਨ ਜੋ ਅਸੀਂ ਰੋਜ਼ ਇਸਤੇਮਾਲ ਕਰਦੇ ਹਾਂ। ਆਉਣ ਵਾਲੇ 10-20 ਸਾਲਾਂ ਦੇ ਲਈ ਇਹ ਡਰਾਈਵਰਲੈਸ ਕਾਰਸ ਤੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਹਨ। ਫਿਰ ਇਹ ਗੂਗਲ ਲੈਂਸ ਤੇ ਵੀ ਫੋਕਸ ਕਰ ਰਹੇ ਨੇ, ਜਿੱਥੇ ਤੁਹਾਨੂੰ ਇੱਕ ਮੋਬਾਈਲ ਫੋਨ ਦੀ ਜ਼ਰੂਰਤ ਹੀ ਨਹੀਂ ਪਵੇਗੀ। ਤੁਹਾਡੀ ਸਕਰੀਨ ਤੁਹਾਡਾ ਲੈਂਸ ਹੋਵੇਗਾ ਅਤੇ ਤੁਹਾਡੇ ਸਾਰੇ ਫੰਕਸ਼ਨਸ ਤੁਸੀਂ ਵੋਇਸ ਕਮਾਂਡ ਦੇ ਥਰੂ ਦੇ ਸਕਦੇ ਹੋ। ਤੁਹਾਡੇ ਸਾਰੇ ਕੰਟੈਕਟਸ, ਇਮੇਜਿਸ ਅਤੇ ਯੂਸੇਜ ਪੈਟਰਨ ਇਹਨਾਂ ਦੇ ਆਪਰੇਟਿੰਗ ਸੌਫਟਵੇਅਰ ਵਿੱਚ ਪਹਿਲਾਂ ਤੋਂ ਹੀ ਸਟੋਰਡ ਹੈ। ਤਾਂ ਕੱਲ੍ਹ ਨੂੰ ਸ਼ਾਇਦ ਅਸੀਂ ਮੋਬਾਈਲ ਫੋਨ ਦੇ ਬਦਲੇ ਵਾਚ ਯੂਜ਼ ਕਰਨ ਲੱਗ ਜਾਈਏ ਜਾਂ VR glasses ਨੂੰ ਮੋਬਾਈਲ ਫੋਨ ਦੀ ਤਰ੍ਹਾਂ ਯੂਜ਼ ਕਰਨ ਲੱਗ ਜਾਈਏ, ਪਰ ਇਹਨਾਂ ਸੌਫਟਵੇਅਰ Companies ਦੇ ਕੋਲ ਹਮੇਸ਼ਾ ਤੁਹਾਡਾ ਸਾਰਾ ਡੇਟਾ ਹੋਵੇਗਾ, ਜਿਸ ਨਾਲ ਉਹ ਪਹਿਲਾਂ ਹੀ ਆਇਡੈਂਟੀਫਾਈ ਕਰ ਲੈਣਗੇ ਕਿ ਲੋਕ ਫਿਊਚਰ ਵਿੱਚ ਕੀ ਜ਼ਿਆਦਾ ਯੂਜ਼ ਕਰਨ ਵਾਲੇ ਹਨ ਅਤੇ ਤੁਹਾਡੇ ਲਈ ਇੱਦਾਂ ਦੇ ਨਿਊ ਪ੍ਰੋਡਕਟਸ ਲਿਆਉਂਦੇ ਰਹਿਣਗੇ।
ਇੱਦਾਂ ਦੀ Companies ਦੀ ਖਾਸ ਗੱਲ ਇਹ ਹੁੰਦੀ ਹੈ ਕਿ ਇੱਕ ਪਾਸੇ ਇਹ ਬਹੁਤ ਜ਼ਿਆਦਾ ਕੈਸ਼ ਔਰ ਪ੍ਰੋਫਿਟ ਕਮਾ ਰਹੇ ਹਨ, ਪਰ ਦੂਜੇ ਪਾਸੇ ਕੰਟੀਨਿਊਸਲੀ ਇਨੋਵੇਸ਼ਨ ਵੀ ਕਰਦੇ ਹਨ ਆਉਣ ਵਾਲੇ 10-20 ਸਾਲਾਂ ਲਈ। ਜੇਕਰ ਤੁਸੀਂ ਵੋਡਾਫੋਨ ਜਾਂ ਯੈਸ ਬੈਂਕ ਵਰਗੀਆਂ Companies ਵਿੱਚ ਇਨਵੈਸਟ ਕਰਦੇ ਹੋ, ਜੋ ਆਲਰੇਡੀ ਸਟਰਗਲ ਕਰ ਰਹੀਆਂ ਹਨ ਅਤੇ ਅਗਲੇ 1-2 ਸਾਲਾਂ ਵਿੱਚ ਉਹ Companies ਕਿੱਥੇ ਹੋਣਗੀਆਂ ਤੁਹਾਨੂੰ ਉਹ ਵੀ ਨਹੀਂ ਪਤਾ, ਤਾਂ ਤੁਸੀਂ ਇੱਕ ਟਾਈਪ ਦੀ ਗੈਂਬਲਿੰਗ ਕਰ ਰਹੇ ਹੋ, ਕਿਉਂਕਿ ਉਹ ਕੰਪਨੀ ਖੁਦ ਫਿਊਚਰ ਨੂੰ ਲੈ ਕੇ ਕੁਝ ਖਾਸ ਪਲੈਨਿੰਗ ਕਰ ਹੀ ਨਹੀਂ ਰਹੀ ਅਤੇ ਤੁਸੀਂ ਉਸ ਤੋਂ ਉਮੀਦ ਲਾ ਕੇ ਬੈਠੇ ਹੋ ਕਿ ਉਹ ਤੁਹਾਨੂੰ ਫਿਊਚਰ ਵਿੱਚ ਮਲਟੀ ਬੈਗਰ ਪ੍ਰੋਫਿਟ ਦੇਵੇਗੀ। ਪਰ ਜਦੋਂ ਤੁਸੀਂ ਗੂਗਲ ਜਾਂ ਐਪਲ ਵਰਗੀ Companies ਵਿੱਚ ਇਨਵੈਸਟ ਕਰਦੇ ਹੋ, ਤਾਂ ਇਹਨਾਂ ਦੇ ਡਿਕਲਾਈਨ ਹੋਣ ਦੇ ਚਾਂਸ ਬਾਕੀ Companies ਨਾਲੋਂ ਬਹੁਤ ਘੱਟ ਨੇ, ਕਿਉਂਕਿ ਇਹ ਹਮੇਸ਼ਾ ਇੱਕ ਬਹੁਤ ਵੱਡਾ ਅਮਾਉਂਟ ਇਨੋਵੇਸ਼ਨ ਤੇ ਲਗਾਉਂਦੀ ਰਹਿੰਦੀ ਹੈ। ਇਸ ਲਈ ਇੱਦਾਂ ਦੀਆਂ Companies ਵਿੱਚ ਤੁਹਾਡੀ ਵੈਲਥ ਗਰੋ ਹੁੰਦੀ ਰਹਿੰਦੀ ਹੈ। ਦੋਸਤੋ, ਇਹ ਐਪੀਸੋਡ ਕੋਈ ਸਟਾਕ ਰਿਕਮੈਂਡੇਸ਼ਨ ਨਹੀਂ ਹੈ, ਤੁਹਾਨੂੰ ਆਪਣੀ ਰਿਸਰਚ ਖੁਦ ਕਰਨੀ ਚਾਹੀਦੀ ਹੈ। ਟੈਕਨੋਲੋਜੀ ਅਤੇ ਇਨੋਵੇਸ਼ਨ ਦੇ ਮਾਮਲੇ ਵਿੱਚ US Companies ਬਹੁਤ ਜ਼ਿਆਦਾ ਅੱਗੇ ਨੇ। ਇਸੇ ਲਈ ਕੁਝ ਲੋਕ ਮੈਨੂੰ ਪੁੱਛਦੇ ਹਨ ਕਿ US stocks ਵਿੱਚ ਅਸੀਂ ਇਨਵੈਸਟ ਕਿੱਦਾਂ ਕਰ ਸਕਦੇ ਹਾਂ, ਤਾਂ ਇਸ ਵਾਸਤੇ ਤੁਸੀਂ IND money app use ਕਰ ਸਕਦੇ ਹੋ, ਜੋ ਤੁਹਾਨੂੰ US stocks ਦੀ ਫੈਸਿਲਿਟੀ ਦੇਣ ਤੋਂ ਇਲਾਵਾ ਤੁਹਾਡੀ ਸਾਰੀ ਇਨਵੈਸਟਮੈਂਟਸ ਨੂੰ ਟਰੈਕ ਕਰੇਗਾ ਅਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵੇਗਾ ਕਿ ਤੁਹਾਡਾ ਸਾਰਾ ਪੈਸਾ ਕਿੱਥੇ-ਕਿੱਥੇ ਲੱਗਾ ਹੋਇਆ ਹੈ। ਇੱਥੇ ਤੁਹਾਨੂੰ ਬਹੁਤ ਵਧੀਆ ਇਨਵੈਸਟਮੈਂਟ ਆਪਸ਼ਨਸ ਮਿਲ ਸਕਦੇ ਹਨ। ਜੇਕਰ ਤੁਹਾਨੂੰ ਇਨਵੈਸਟਮੈਂਟ ਦੇ ਰਿਲੇਟਡ ਕੋਈ ਵੀ ਕੁਐਸਚਨ ਪੁੱਛਣਾ ਹੈ, ਤਾਂ ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਮੈਨੂੰ ਪੁੱਛ ਸਕਦੇ ਹੋ, ਮੈਂ ਉਹਨਾਂ ਨੂੰ ਫਿਊਚਰ ਵੀਡੀਓਜ਼ ਵਿੱਚ ਜ਼ਰੂਰ ਡਿਸਕਸ ਕਰਾਂਗਾ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਸ ਐਪੀਸੋਡ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲੇਗਾ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਡੇ ਕੋਲੋਂ ਇੱਦਾਂ ਦੇ ਵੈਲਿਊਏਬਲ ਵੀਡੀਓਜ਼ ਮਿਸ ਨਾ ਹੋਣ। ਤੁਸੀਂ ਮੈਨੂੰ ਥੱਲੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਕਿਹੜੀ ਗਰੋਥ ਕੰਪਨੀ ਵਿੱਚ ਇਨਵੈਸਟ ਕਰ ਰਹੇ ਹੋ। ਐਪੀਸੋਡ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਨਾ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, Amritsar.